ਧਰਤੀ ਗਗਨ ਵਿਚਾਲੇ ਆਪਣਾ ਮੁਕਾਮ ਕਰਕੇ, ਧਰਤੀ ਗਗਨ ਵਿਚਾਲੇ ਆਪਣਾ ਮੁਕਾਮ ਕਰਕੇ, ਬੱਦਲਾਂ ਨੇ ਰੱਖ ਲਿਆ ਹੈ ਸੂਰਜ ਗੁਲਾਮ ਕਰਕੇ।
ਹਾਂ। ਹਾਏ ਹਾਏ, ਧਰਤੀ ਹਾਂ। ਹਾਏ ਹਾਏ ਹਾਏ, ਸੂਰਜ ਗੁਲਾਮ ਕਰ।
ਸ਼ੁਕਰੀਆ। ਔਰ ਹਰ ਗੀਤ ਹਰ ਗਜ਼ਲ ਨੂੰ ਕੁਝ ਇਸ ਤਰ੍ਹਾਂ ਲਿਖਾਂਗਾ, ਹਰ ਗੀਤ ਹਰ ਗਜ਼ਲ ਨੂੰ ਕੁਝ ਇਸ ਤਰ੍ਹਾਂ ਲਿਖਾਂਗਾ, ਜਾਣਨਗੇ ਲੋਕ ਤੈਨੂੰ ਮੇਰੇ ਕਲਾਮ ਕਰਕੇ।
ਵਾਹ ਵਾਹ ਵਾਹ। ਵਾਹ ਵਾਹ।
ਸ਼ੁਕਰੀਆ।
ਬਹੁਤ ਖੂਬਸੂਰਤ, ਬਹੁਤ ਖੂਬਸੂਰਤ।
ਔਰ ਨਦੀਆਂ ਦੀ ਆਪਣੀ ਹਸਤੀ ਹੈ ਮੰਜ਼ਿਲੋਂ ਉਰੇ ਬਸ, ਨਦੀਆਂ ਦੀ ਆਪਣੀ ਹਸਤੀ ਹੈ ਮੰਜ਼ਿਲੋਂ ਉਰੇ ਬਸ, ਸਾਗਰ ਨੇ ਰੱਖ ਦੇਣਾ ਸਭ ਨੂੰ ਬੇਨਾਮ ਕਰਕੇ।
ਵਾਹ ਵਾਹ। ਹਾਂ। ਅਰੇ ਵਾਹ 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 ਵਾਹ।
ਬਹੁਤ ਖੂਬ, ਬਹੁਤ ਅੱਛਾ ਹੈ।
ਅ, ਨਦੀਆਂ ਦੀ ਆਪਣੀ ਹਸਤੀ ਹੈ ਮੰਜ਼ਿਲੋਂ ਉਰੇ ਬਸ, ਸਾਗਰ ਨੇ ਰੱਖ ਦੇਣਾ ਸਭ ਨੂੰ ਬੇਨਾਮ ਕਰਕੇ।
ਵਾਹ ਵਾਹ। ਹਾਂ। ਕੀ ਬਾਤ।
ਔਰ ਲਾਈ ਹਵਾ ਨਾ ਯਾਰੀ ਤੇ ਵਾਪਸ ਕਦੇ ਨਾ ਮੁੜਿਆ, ਲਾਈ ਹਵਾ ਨਾ ਯਾਰੀ ਤੇ ਵਾਪਸ ਕਦੇ ਨਾ ਮੁੜਿਆ, ਪੱਤਾ ਫਿਰ ਉੱਡ ਪਿਆ ਹੈ ਦੋ ਪਲ ਆਰਾਮ ਕਰਕੇ।
ਹਾਂ। ਹਾਏ ਵਾਹ। ਹਾਏ ਵਾਹ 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 ਵਾਹ, ਬਹੁਤ ਸੋਹਣਾ ਸ਼ੇਰ, ਬਹੁਤ ਸੋਹਣਾ ਸ਼ੇਰ। ਵਾਹ ਵਾਹ।
ਔਰ ਕੁਝ ਨਵੇਂ, ਹਾਂਜੀ, ਅ, ਲਾਈ ਹਵਾ ਨਾ ਯਾਰੀ ਤੇ ਵਾਪਸ ਕਦੇ ਨਾ ਮੁੜਿਆ, ਪੱਤਾ ਫਿਰ ਉੱਡ ਪਿਆ ਹੈ ਦੋ ਪਲ ਆਰਾਮ ਕਰਕੇ।
ਦੁਬਾਰਾ। ਇਹਦੀ ਆਪ ਦੁਬਾਰਾ ਬਹੁਤ ਅੱਛੇ।
ਔਰ ਕੁਝ ਨਵੇਂ ਸ਼ੇਰ।
ਵਾਹ।
ਅ, ਭਾਜੀ, ਵੱਖਰੀ ਹੋਂਦ ਦੇ ਵਹਿਮ ਚ ਜੀਵੇ, ਵੱਖਰੀ ਹੋਂਦ ਦੇ ਵਹਿਮ ਚ ਜੀਵੇ, ਮੁੜ ਮਿਲਣੀ ਤੋਂ ਰੋਜ਼ ਡਰੇ।
ਅੱਛਾ।
ਹਾਂ।
ਵੱਖਰੀ ਹੋਂਦ ਦੇ ਵਹਿਮ ਚ ਜੀਵੇ, ਮੁੜ ਮਿਲਣੀ ਤੋਂ ਰੋਜ਼ ਡਰੇ, ਸਾਗਰ ਤੋਂ ਵਿਛੜਨ ਦਾ ਝੋਰਾ ਵਿਰਲੀ ਕੋਈ ਬੂੰਦ ਕਰੇ।
ਹਾਂ ਹਾਂ। ਹਾਏ।
ਅੱਛਾ ਹੈ, ਅੱਛਾ ਅੱਛਾ ਭਈ, ਅੱਛਾ।
ਵਾਹ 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 ਵਾਹ।
ਵੱਖਰੀ ਹੋਂਦ ਦੇ ਵਹਿਮ ਚ ਜੀਵੇ, ਮੁੜ ਮਿਲਣੀ ਤੋਂ ਰੋਜ਼ ਡਰੇ, ਸਾਗਰ ਤੋਂ ਵਿਛੜਨ ਦਾ ਝੋਰਾ ਵਿਰਲੀ ਕੋਈ ਬੂੰਦ ਕਰੇ। ਔਰ ਸਾਵੀਂ ਪੱਧਰੀ ਵਾਟ ਮੁਕਾ ਜੋ ਖੁਦ ਨੂੰ ਜੇਤੂ ਸਮਝ ਰਹੇ, ਸਾਵੀਂ ਪੱਧਰੀ ਵਾਟ ਮੁਕਾ ਜੋ ਖੁਦ ਨੂੰ ਜੇਤੂ ਸਮਝ ਰਹੇ, ਇਸ ਤਲਿਸਮੀ ਰਸਤੇ ਦੇ ਉਹ ਆਦ ਅੰਤ ਤੋਂ ਬੇਖਬਰੇ।
ਵਾਹ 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 ਵਾਹ। ਵਾਹ ਵਾਹ। ਹਾਂ, ਤੋਂ ਬੇਖਬਰੇ, ਬਹੁਤ ਅੱਛਾ।
ਸ਼ੁਕਰੀਆ ਜੀ। ਔਰ ਸ਼ੇਰ ਦੇਖਣਾ ਕਿ ਸੂਰਜ ਜਿਵੇਂ ਮੁਸੱਵਰ ਬਣ ਕੇ ਇਸ ਧਰਤੀ ਦੇ ਕੈਨਵਸ ਤੇ,
ਹਾਂ ਹਾਂ।
ਸੂਰਜ ਜਿਵੇਂ ਮੁਸੱਵਰ ਬਣ ਕੇ ਇਸ ਧਰਤੀ ਦੇ ਕੈਨਵਸ ਤੇ, ਸਿਖਰ ਦੁਪਹਿਰੇ ਮਾਰੂਥਲ ਵਿੱਚ ਮਿਰਗ ਛਲਾਂ ਦਾ ਰੰਗ ਭਰੇ।
ਹਾਏ ਵਾਹ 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 ਵਾਹ,
ਸੂਰਜ ਜਿਵੇਂ ਮੁਸੱਵਰ ਬਣ ਕੇ ਇਸ ਧਰਤੀ ਦੇ ਕੈਨਵਸ ਤੇ, ਸਿਖਰ ਦੁਪਹਿਰੇ ਮਾਰੂਥਲ ਵਿੱਚ ਮਿਰਗ ਛਲਾਂ ਦਾ ਰੰਗ ਭਰੇ।
ਬਹੁਤ ਅੱਛਾ ਹੈ।
ਔਰ ਆਪਣੇ ਹੀ ਵਿਸਤਾਰ ਲਈ ਹੈ ਲਾਜ਼ਮ ਭਟਕਣ ਨੂੰ ਚੁਣਨਾ,
ਹਾਂ ਹਾਂ ਹਾਂ, ਬਹੁਤ ਅੱਛਾ।
ਆਪਣੇ ਹੀ ਵਿਸਤਾਰ ਲਈ ਹੈ ਲਾਜ਼ਮ ਭਟਕਣ ਨੂੰ ਚੁਣਨਾ, ਭੁੱਲ ਕੇ ਬੋਧ ਦਿਸ਼ਾਵਾਂ ਦਾ ਬਸ ਤੁਰਦੇ ਜਾਣਾ ਬੇਫਿਕਰੇ।
ਬਹੁਤ ਖੂਬ। ਬਹੁਤ ਅੱਛਾ ਹੈ, ਬਹੁਤ ਅੱਛਾ ਹੈ।
ਭੁੱਲ ਕੇ ਬੋਧ ਦਿਸ਼ਾਵਾਂ ਦਾ ਬਸ ਤੁਰਦੇ ਜਾਣਾ ਬੇਫਿਕਰੇ। ਔਰ ਕੁਝ ਸ਼ੇਰ ਹੋਰ ਅ,
ਹਾਂ।
ਤਾਜਦਾਰਾਂ ਦੀ ਖੁਦਾਈ ਤੋਂ ਸਦਾ ਮੁਨਕਰ ਰਹੇ, ਤਾਜਦਾਰਾਂ ਦੀ ਖੁਦਾਈ ਤੋਂ ਸਦਾ ਮੁਨਕਰ ਰਹੇ, ਸ਼ੁਕਰ ਹੈ ਕੁਝ ਲੋਕ ਮੇਰੇ ਵਾਂਗ ਵੀ ਕਾਫਰ ਰਹੇ।
ਹੂੰ ਹਾਂ, ਤਾਜਦਾਰਾਂ ਦੀ ਖੁਦਾਈ ਤੋਂ ਸਦਾ ਮੁਨਕਰ ਰਹੇ। ਵਾਹ ਵਾਹ, ਹਾਏ ਹਾਏ ਹਾਏ, ਵਾਹ ਵਾਹ,
ਤਾਜਦਾਰਾਂ ਦੀ ਖੁਦਾਈ ਤੋਂ ਸਦਾ ਮੁਨਕਰ ਰਹੇ, ਸ਼ੁਕਰ ਹੈ ਕੁਝ ਲੋਕ ਮੇਰੇ ਵਾਂਗ ਵੀ ਕਾਫਰ ਰਹੇ।
ਵੀ ਮੁਨਕਰ ਰਹੇ। ਵਾਹ ਵਾਹ ਵਾਹ
ਔਰ ਗੁੰਮਸ਼ੁਦਾ ਹੋਈ ਵਫਾ ਦੀ ਮਹਿਕ ਜੋ ਲੱਭਣ ਤੁਰੇ, ਗੁੰਮਸ਼ੁਦਾ ਹੋਈ ਵਫਾ ਦੀ ਮਹਿਕ ਜੋ ਲੱਭਣ ਤੁਰੇ, ਮੁੜ ਨਹੀਂ ਪਰਤੇ ਉਹ ਸਾਰੀ ਉਮਰ ਹੀ ਬੇਘਰ ਰਹੇ।
ਵਾਹ ਵਾਹ, ਗੁੰਮਸ਼ੁਦਾ ਹੋਈ ਹਵਾ ਦੀ। ਹਾਂ ਵਾਹ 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 ਵਾਹ, ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ।
ਸ਼ੁਕਰੀਆ। ਔਰ ਸੁਲਗਦਾ ਲਾਵਾ ਦਵੇ ਨਾ ਸਾੜ ਸ਼ੀਸ਼ੇ ਦੇ ਮਹਿਲ, ਸੁਲਗਦਾ ਲਾਵਾ ਦਵੇ ਨਾ ਸਾੜ ਸ਼ੀਸ਼ੇ ਦੇ ਮਹਿਲ, ਹਾਕਮਾਂ ਨੂੰ ਫਿਕਰ ਕਿਉਂ ਇਹ ਸੀਨਿਆਂ ਅੰਦਰ ਰਹੇ,
ਹਾਏ ਹਾਏ, ਹਾਂ ਬਿਲਕੁਲ, ਸੀਨੇ ਅੰਦਰ ਰਹੇ।
ਹਾਕਮਾਂ ਨੂੰ ਫਿਕਰ ਕਿਉਂ ਇਹ ਸੀਨਿਆਂ ਅੰਦਰ ਰਹੇ। ਔਰ ਸ਼ੇਰ ਦੇਖਣਾ ਕਿ ਮੈਂ ਭਰੇ ਦਰਬਾਰ ਅੰਦਰ ਸੱਚ ਸੀ ਇੱਕ ਬੋਲਿਆ,
ਹਾਏ ਹਾਏ, ਮੈਂ ਭਰੇ ਦਰਬਾਰ ਅੰਦਰ ਹੂੰ
ਮੈਂ ਭਰੇ ਦਰਬਾਰ ਅੰਦਰ ਸੱਚ ਸੀ ਇੱਕ ਬੋਲਿਆ, ਉਸ ਦਿਨ ਤੋਂ ਹੀ ਮੇਰੇ ਸਾਏ ਮਗਰ ਲਸ਼ਕਰ ਰਹੇ,
ਹਾਏ, ਵਾਹ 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 ਵਾਹ, ਕੀ ਬਾਤ,
ਉਸ ਦਿਨ ਤੋਂ ਹੀ ਮੇਰੇ ਸਾਏ ਮਗਰ ਲਸ਼ਕਰ ਰਹੇ।
ਬਹੁਤ ਸੋਹਣਾ ਸ਼ੇਰ।
ਔਰ ਆਖਰੀ ਹੈ ਕਿ ਖਤਮ ਹੋਵੇਗੀ ਸਦਾ ਲਈ ਸਲਤਨਤ ਹੁਣ ਰਾਤ ਦੀ, ਖਤਮ ਹੋਵੇਗੀ ਸਦਾ ਲਈ ਸਲਤਨਤ ਹੁਣ ਰਾਤ ਦੀ, ਮਸਤਕਾਂ ਵਿੱਚ ਰੋਸ਼ਨੀ ਦੇ ਬੀਜ ਨੇ ਪੁੰਗਰ ਰਹੇ,
ਵਾਹ ਵਾਹ ਵਾਹ, ਖਤਮ ਹੋਵੇਗੀ ਸਦਾ ਦੇ ਹੁਣ ਰਾਤ ਦੀ। ਹਾਏ, ਵਾਹ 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 ਵਾਹ, ਬਹੁਤ
ਬਹੁਤ ਅੱਛਾ, ਬਹੁਤ ਅੱਛਾ।
ਮਸਤਕਾਂ ਵਿੱਚ ਰੋਸ਼ਨੀ ਦੇ ਬੀਜ ਨੇ ਪੁੰਗਰ ਰਹੇ।
ਸੋਹਣਾ।
ਇਹ ਦੁਬਾਰਾ ਕਹੋ, ਦੁਬਾਰਾ ਕਹੋ, ਦੁਬਾਰਾ ਕਹੋ।
ਵਾਹ ਵਾਹ ਵਾਹ, ਬਹੁਤ ਸੋਹਣਾ ਸ਼ੇਰ ਹੈ, ਬਹੁਤ ਸੋਹਣਾ ਸ਼ੇਰ ਹੈ।
ਖਤਮ ਹੋਵੇਗੀ ਸਦਾ ਲਈ ਸਲਤਨਤ ਹੁਣ ਰਾਤ ਦੀ, ਮਸਤਕਾਂ ਵਿੱਚ ਰੋਸ਼ਨੀ ਦੇ ਬੀਜ ਨੇ ਪੁੰਗਰ ਰਹੇ।
ਜ਼ਿੰਦਾਬਾਦ, ਜ਼ਿੰਦਾ।